ਅੱਜ ਤਾਂ ਗੁਰਦੁਆਰੇ ਲੇਟ ਹੋ ਗਏ, ਕਿਹੜੇ ਵੇਲੇ ਹੋ ਗਏ, ਸਾਰੇ ਕੰਮਾਂ ਨੂੰ ਲੇਟ ਹੋ ਜਾਂਗੇ। ਸੇਵਾ ਕਰਨ ਲੱਗ ਗਏ ਉੱਥੇ, ਟਾਈਮ ਲੱਗ ਗਿਆ ਤੁਰੀ ਆਉਂਦੀ ਨੂੰ ਹੀ। ਚੱਲ ਜਾ ਕੇ ਦੇਖਦੇ ਆ ਮੁੰਡੇ ਜਨ ਉੱਠ ਖੜਿਆ ਕਿ ਨਾ, ਬਾਰਾਂ ਵਜੇ ਪਏ ਨੇ, ਧਾਰਾ ਧੂਰਾ ਵੀ ਕੱਢਣੀਆਂ ਨੇ। ਕਿਹੜੇ ਵੇਲੇ ਹੋ ਗਏ, ਨਾ ਕੰਮ ਦਾ ਨਾ ਧੰਦੇ ਦਾ। ਦੇਖਾਂ ਭਲਾ ਉੱਠ ਖੜਿਆ ਕਿ ਨਾ ਇਹ। ਵੇ ਮੁੰਡਿਆ, ਵੇ ਉੱਠਿਆ ਨਹੀਂ ਹਜੇ ਤੂੰ? ਕਿਹੜੇ ਵੇਲੇ ਹੋਏ ਪਏ ਨੇ ਵੇ, ਕੋਈ ਰੱਬ ਦਾ ਨਾਮ ਲੈ ਲੋ, ਸਿੱਧਾ ਸਿੰਘਾਂ ਦੇ ਦਿਨ ਚੱਲਦੇ ਨੇ। ਆਰਾਮ ਨਾਲ ਸੁੱਤਾ ਪਿਆਗਾ, ਕੋਈ ਪਾਠ ਨਹੀਂ ਕਰਨਾ, ਕੁਛ ਹੋਰ ਨਹੀਂ ਕਰਨਾ, ਸਾਰਾ ਦਿਨ ਨੀਂਦ ਨਹੀਂ ਪੂਰੀ ਹੁੰਦੀ। ਖੜਾ ਹੋ, ਹਲੇ ਉੱਠਿਆ ਨਹੀਂ ਤੂੰ।
ਹੂੰ ਕੈ ਵੱਜ ਗਏ?
ਡੰਗਰ ਪਸ਼ੂ ਦਾ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ।
ਮੈਨੂੰ ਠਾਲ ਤਾਂ ਦਿੰਦੀ।
ਦਸ ਵਾਰ ਤਾਂ ਤੈਨੂੰ ਠਾਲ ਕੇ ਬਾਗੀ, ਗੁਰੂ ਘਰ ਵੀ ਜਾ ਕੇ ਮੁੜ ਆਈ ਮੈਂ।
ਕੈ ਵੱਜ ਗਏ? ਛੇ ਵੱਜ ਗਏ।
ਛੇ ਵੱਜ ਗਏ, ਤੇਰਾ ਟਾਈਮ ਹੀ ਨਹੀਂ ਹੁੰਦਾ ਕਿਸੇ ਵੇਲੇ।
ਲੈ ਮੈਂ ਵੀ ਗੁਰਦੁਆਰੇ ਜਾ ਕੇ ਆਉਣਾ, ਮੈਨੂੰ ਚਾਹ ਲਿਆ ਦੇ।
ਹਜੇ ਬਾਰਾਂ ਵਜੇ ਜਾਈ, ਮੈਂ ਤਾਂ ਧਾਰਾ ਕੱਢਦੀ ਆਂ, ਤੂੰ ਤਾਂ ਵਿਹਲਾਗਾ।
ਮੈਂ ਚਾਹ ਪੀ ਕੇ ਲੱਗਦਾ ਮਾਤਾ, ਚਾਹ ਪੀ ਕੇ ਲੱਗਦਾ।
ਕਦੇ ਇਹਨਾਂ ਨੂੰ ਚਾਹ ਦੇ ਦੇ, ਕਦੇ ਕੁਛ ਕਰਦੇ ਨਾ। ਹੁਣ ਇਹਨੂੰ ਆਏ ਨਹੀਂ ਪਤਾ ਵੀ ਕਿਹੜਾ ਟਾਈਮ ਹੋਇਆ ਪਿਆ, ਮੈਂ ਚਾਹ ਪੀ ਕੇ ਕੰਮ ਲੱਗ ਜਾ। ਕੋਈ ਹਰਾ ਵੱਢ ਲੈ ਉਸ, ਫੇਰ ਡਿਊਟੀ ਤੇ ਨਹੀਂ ਜਾਣਾ। ਕਿਹੜੇ ਵੇਲੇ ਹੋਏ ਪਏ ਨੇ, ਹੁਣ ਮੈਂ ਕਹਿ ਕੇ ਕਰਾਇਆ ਕਰੂੰ ਇਹਨਾਂ ਤੋਂ ਕੰਮ। ਆਰਾਮ ਨਾਲ ਨੀਂਦ ਨਹੀਂ ਪੂਰੀ ਹੁੰਦੀ, ਅੱਖਾਂ ਖੋਲ ਲਾ ਸਮਾਰ ਕੇ, ਕਿੱਡਾ ਦਿਨ ਚੜ ਗਿਆ।
ਕਾਲਾ ਲੱਗੀ ਜਾਂਦਾ।
ਚੱਲ ਉਧਰ ਮੈਂ ਧਾਰ ਕੱਢ ਲਾਂ।
ਓਹ ਹੋ ਹੋ ਹੋ।
ਲੈ ਭਾਈ, ਮੈਂ ਹੁਣ ਧਾਰ ਕੱਢ ਲਿਆ ਮਾਂ, ਇਹ ਤਾਂ ਵਿਹਲਾ ਹੈਗਾ, ਇਹਨੇ ਕੀ ਕਰਨਾ ਹੈ। ਕੁੜਾ ਤੂੰ ਤਾਂ ਬਹਿ ਜਾ ਵੀਰ, ਤੈਨੂੰ ਤਾਂ ਛੁੱਟੀ ਅੱਜ, ਠੰਡ ਲੱਗ ਜੂ ਕੱਪੜੇ 'ਚ, ਜਾ ਵੜ। ਆ ਜਾ, ਉੱਥੇ ਸਿਖਾਵਾਂ ਤੈਨੂੰ ਧਾਰ ਕੱਢਣ। ਅੱਧਾ ਵਿਹਲਾ ਟੱਬਰਾ ਕਿਸੇ ਕੰਮ ਦਾ ਨਹੀਂ ਹੋ ਗਿਆ। ਸਾਰਾ ਦਿਨ ਮੇਰੇ ਕਿੰਨੀ ਝਾਕੀ ਜਾਣਗੇ, ਆਹ ਵੀ ਕਰਦੇ, ਉਹ ਵੀ ਕਰਦੇ, ਨਾ ਕੰਮ ਦੇ ਨਾ ਧੰਦੇ ਦੇ। ਦੱਸ ਕਿਹੜੇ ਵੇਲੇ ਹੋਏ ਪਏ ਨੇ, ਇਹੋ ਜਿਹੇ ਵੇਲੇ ਧਾਰਾਂ ਦੇ ਟਾਈਮ ਹੁੰਦੇ ਹੁੰਦੇ ਨੇ ਕਿਤੇ। ਜਮੀ ਨੇਮ ਪਾ ਰੱਖਿਆ ਕੰਮ ਦਾ ਨੇਮ। ਖਾਣ ਨੂੰ ਦੇ ਦੇ ਇਹਨਾਂ ਨੂੰ ਚਾਹੇ ਸਾਰਾ ਦਿਨ ਚੰਗਾ ਦੋਸਤਾ। ਆ ਧਾਰਾ ਵਾਰੀ ਆਏ ਜਾਣਗੇ ਤਿੜਕ ਤਿੜਕ ਕੇ, ਜੇ ਕਹਦੇ ਭਾਈ ਧਾਰ ਕੱਢ ਲੋ, ਤੇ ਮੈਨੂੰ ਹੀ ਬੰਨੀਆਂ ਹੋਈਆਂ ਨੇ ਵੀ ਮੈਂ ਹੀ ਧਾਰਾ ਕੱਢਿਆ ਕਰਾਂ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਕਿਹੜੇ ਵੇਲੇ ਹੋ ਗਏ, ਦੁਪਹਿਰਾ ਚੜਿਆ ਪਿਆਗਾ, ਤੇ ਤੁਸੀਂ ਕੋਈ ਕੰਮ ਕਰ ਲੋ, ਕਦੋਂ ਤੂੰ ਡਿਊਟੀ ਤੇ ਜਾਵੇਂਗਾ। ਇਹਨਾਂ ਦੀ ਤਾਂ ਨੀਂਦ ਨਹੀਂ ਪੂਰੀ ਹੁੰਦੀ ਚੌਵੀ ਘੰਟੇ, ਸਾਰਾ ਦਿਨ ਹੀ। ਕਿਹੜੇ ਵੇਲੇ ਨਹੀਂ ਹੋ ਗਏ ਦੱਸੋ, ਵਿਹਲਾ ਟੱਬਰ ਆ।
ਚਾਹ ਹੋਰ ਪਾਵਾਂ ਕਿ ਨਾ? ਚਲ ਐਂ ਕਰਦਾ, ਮਾਤਾ ਤਾਂ ਗਈ ਹੈ ਧਾਰ ਕੱਢਣ, ਪੰਜ ਕੁ ਮਿੰਟ ਹੋਰ ਪੈ ਜਾਣਾ, ਫੇਰ ਜਾਂਦੇ ਆ ਕੰਮ ਕਰਨ। ਆਹ।
ਕਿਹੜੇ ਵੇਲੇ ਹੋ ਗਏ ਇਹਨਾਂ ਨੂੰ, ਜਾ ਕੇ ਦੇਖਾਂ ਮੁੰਡਾ ਜਿਹਾ ਉੱਠ ਖੜਿਆ ਕਿ ਨਾ। ਧਾਰਾਂ ਦਾ ਚੱਲ ਨਿਬੜ ਗਿਆ, ਹੁਣ ਚਾਹ ਦੀ ਘੁੱਟ ਪੀਵਾਂ, ਤੜਕੇ ਦੀ ਚਾਹ ਦੀ ਘੁੱਟ ਵੀ ਨਹੀਂ ਪੀਤੀ। ਸਾਰੇ ਕੰਮ ਪਏ ਨੇ, ਕਿਹੜੇ ਵੇਲੇ ਹੋ ਗਏ, ਕਦੋਂ ਦਿਨ ਚੜ ਗਿਆ। ਤੜਕੇ ਦਾ ਕੱਖ ਤਾਂ ਕਰ ਲੈਣ ਇਹ। ਚਲ ਚਾਹ ਦੀ ਘੁੱਟ ਪੀਣੀ ਆ, ਇਹ ਤਾਂ ਚੱਲੀ ਜਾਊਗਾ, ਤਾਂ ਨਿਬੜਦੀ ਨਹੀਂ ਹੈਗਾ ਸਾਰਾ ਦਿਨ। ਕਿੰਨੇ ਕੰਮ ਕਰੀ ਚੱਲੋ। ਆ ਗੰਦ ਪਾਇਆ ਪਿਆ ਹਲੇ, ਸਾਰੇ ਕੱਪੜੇ ਖਿੰਡੇ ਪਏ ਨੇ, ਇਹਨਾਂ ਨੇ ਕੀ ਜਲੂਸ ਕੱਢਿਆ ਪਿਆਗਾ। ਹਾਏ ਹਾਏ, ਚਾਹ ਫੇਰ ਕਰੂੰ, ਪੀਊਂਗੀ, ਕੋਈ ਘਰੇ ਆ ਜਾਂਦਾ ਹੁੰਦਾ। ਪਹਿਲਾਂ ਜੁੱਲੀਆਂ ਚੱਕਾਂ ਇਹਨਾਂ ਦੀਆਂ, ਕਰਾਂ ਇਕੱਠੇ ਕੱਪੜੇ, ਬਾਰਾਂ ਵਜੇ ਪਏ ਨੇ।
ਓਹੋ,
ਵੇ ਤੂੰ ਇੱਥੇ ਹੀ ਪਿਆ ਹਜੇ?
ਆ ਗਈ ਮਾਤਾ ਤੂੰ?
ਮੈਂ ਭੁੱਗਿਆ ਹੀ ਨਹੀਂ, ਮੈਂ ਬਾਰਾਂ ਵਜੇ ਪਏ ਨੇ, ਤੈਨੂੰ ਸ਼ਰਮ ਨਹੀਂ ਆਉਂਦੀ ਤੇ ਕਦੋਂ ਜਾਵੇਂਗਾ?
ਉਹ ਜਾਨਾਗਾ, ਉਹ ਜਾਨਾ ਜਾਨਾ ਜਾਨਾ।
ਦੁਪਹਿਰਾ ਚੜਿਆ ਪਿਆਗਾ।
ਤੂੰ ਧਾਰ ਤਾਂ ਕੱਢ ਲਿਆ?
ਹਾਂ, ਧਾਰਾਂ ਕੱਢ ਲੀਆਂ ਤੇ ਤਾਂ ਹਲੇ ਸੁਪਨੇ ਆਉਂਦੇ ਨੇ ਧਾਰਾਂ।
ਕੱਢ ਵੀ ਲਈ। ਚੱਲ ਚੰਗਾ ਚੰਗਾ, ਜਾਨਾ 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 ਜਾਨਾ।
ਹਾਂ, ਕਿਹੜੇ ਵੇਲੇ ਹੋਏ ਪਏ ਨੇ, ਨਾ ਕੰਮ ਦਾ ਨਾ ਧੰਦੇ ਦਾ, ਵਿਹਲਾ।
ਚੰਗਾ।
ਦੁੱਧ ਲੈ ਕੇ ਆਈਏ ਬੇਬੇ ਤੋਂ।
ਕਰੋ ਕਰੋ ਕਰੋ।
ਵੇ ਦੁੱਧ ਡੋਲੀ ਆ।
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਆ?
ਵੇ ਕਿਹੜੇ ਵੇਲੇ ਹੋ ਗਏ ਵੇ, ਤੈਨੂੰ ਬਾਰਾਂ ਵੱਜ ਗਏ, ਦੁੱਧ ਨੂੰ ਡਿੱਕੀ ਜਾਂਦੀ ਆ ਮੈਂ, ਤੂੰ ਹਜੇ ਤੱਕ ਨਹੀਂ ਆਇਆ।
ਘਰੇ ਕੰਮ ਸੀ ਬੇਬੇ, ਮੈਂ ਤਾਂ ਲੇਟ ਹੋ ਗਿਆ।
ਵੇ ਜਾ ਪਰੇ, ਮੇਰੇ ਸਾਰੇ ਕੰਮ ਨੇ ਪਏ ਨੇਗੇ ਹੁਣ।
ਲੈ ਫੜ ਦੁੱਧ ਪਾ ਦੇ। ਉਹੀ ਬੋਲੀ ਜਾਂਦੀ ਬੇਬੇ ਤੂੰ ਦੁੱਧ।
ਹਾਏ ਹਾਏ ਵੇ ਬਿੰਦਰੂ ਆਇਆ, ਝੱਟ ਨੂੰ ਆਇਆ, ਕਿਹੜੇ ਵੇਲੇ ਤੱਕ ਮੈਂ ਕੰਮ ਕਰੂੰਗੀ? ਤੂੰ ਬਾਰਾਂ ਵਜੇ ਤੂੰ ਮਾੜਾ ਜਿਹਾ ਸੁਨੇਹਾ ਆਇਆ ਕਰ।
ਕੋਈ ਨੀ, ਪਾ ਦੇ ਬੇਬੇ ਦੁੱਧ। ਚੰਗਾ, ਕੱਲ ਤੋਂ ਸੁਨੇਹਾ ਆਇਆ ਕਰੂੰਗਾ।
ਉਹ ਕੀ ਪੈਰ ਮਾਰੀ ਜਾਂਦਾ, ਦੱਸ ਲੈ ਕਿਹੜੇ ਹੋਏ ਪਏ ਨੇ ਟਾਈਮ ਆ, ਦੇਖ ਕੇ ਲੈ ਜੀ, ਡੋਲ ਨਾ ਜਾਈ ਰਾਹ 'ਚ।
ਚੰਗਾ ਚੰਗਾ ਬੇਬੇ।
ਚੰਗਾ ਜਾ।